ਦੱਸ ਦਈਏ ਕਿ ਡੇਰਾ ਸੰਤ ਬਾਬਾ ਫੂਲਨਾਥ ਜੀ ਮਹਾਰਾਜ, ਸੰਤ ਬਾਬਾ ਬ੍ਰਹਮਨਾਥ ਜੀ ਮਹਾਰਾਜ, ਨਾਨਕ ਨਗਰੀ ਜੀਟੀ ਰੋਡ ਚਹੇੜੂ ਵਿਖੇ 73ਵਾਂ ਸਾਲਾਨਾ ਜੋੜ ਮੇਲਾ ਮਿਤੀ 9 ਜੂਨ 2024 ਦਿਨ ਐਤਵਾਰ ਨੂੰ ਸੰਤ ਸਤਿਕਾਰਯੋਗ ਕ੍ਰਿਸ਼ਨਨਾਥ ਜੀ ਮਹਾਰਾਜ ਜੀ ਦੀ ਅਗਵਾਈ ਹੇਠ ਸ਼ਰਧਾ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ, ਜਿਸ ਦੀ ਆਰੰਭਤਾ ਹੋ ਚੁੱਕੀ ਹੈ। ਹੋਰ ਦੱਸ ਦਈਏ ਕਿ ਇਸ ਮੌਕੇ ਸ਼੍ਰੀ 108 ਸੰਤ ਨਿਰੰਜਨ ਦਾਸ ਜੀ ਮਹਾਰਾਜ ਡੇਰਾ ਸੱਚਖੰਡ ਵੱਲਾਂ ਵੀ ਸੰਗਤਾਂ ਨੂੰ ਆਸ਼ੀਰਵਾਦ ਦੇਣ ਡੇਰਾ ਚਹੇੜੂ ਪੁੱਜਣਗੇ। ਇਸ ਮੌਕੇ ਪਾਵਨ ਪਵਿੱਤਰ ਅੰਮ੍ਰਿਤਬਾਣੀ ਦੇ ਭੋਗ ਪੈਣ ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਮਹਾਨ ਦੀਵਾਨ ਸਜਾਏ ਜਾਣਗੇ ਤੇ ਵਰਤਣਗੇ ਅਟੁੱਟ ਲੰਗਰ। ਦਿਖਾਉਂਦੇ ਹਾਂ ਇਸ ਮੇਲੇ ਦੀਆਂ ਆਰੰਭਤਾ ਦੀਆਂ ਇਹ ਸਿੱਧੀਆਂ ਤਸਵੀਰਾਂ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਪੂਰੀ ਰਿਪੋਰਟ। ਅਜਿਹੀਆਂ ਹੋਰ ਖਬਰਾਂ ਦੇਖਣ ਲਈ ਸਾਡੇ AAYEENA TV YouTube channel ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਵੀ ਕਰੋ ਲਾਈਕ।
ਲਾਲ ਤੁਝ ਬਿਨ ਕੌਣ ਕਰੇ? ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ? ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ? ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ? ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ? ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ? ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ? ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ। ਮਾਥੇ ਛਤਰ ਧਰੇ ਤੁਝ ਬਿਨ ਕੌਣ ਕਰੇ? ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ? ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ?
ਸਰ, ਆਪਣਾ ਕੀ ਨਾਮ ਆ?
ਸਰਬਜੀਤ ਕੁਮਾਰ ਕਲੇਰ।
ਕਲੇਰ ਸਾਹਿਬ, ਚੈਨਲ ਵਿੱਚ ਸਵਾਗਤ ਹੈ। ਡੇਰਾ ਚਹੇੜੂ ਵਿਖੇ ਮੇਲਾ ਆ ਰਿਹਾ, ਸਾਲਾਨਾ ਮੇਲਾ। ਲੋਕਾਂ 'ਚ ਕਾਫੀ ਇਸ ਦਿਨ ਨੂੰ ਲੈ ਕੇ ਉਤਸ਼ਾਹ ਤੇ ਸ਼ਰਧਾ ਹੁੰਦੀ ਹੈਗੀ ਹੈ। ਤੁਸੀਂ ਰੰਗ ਦੀ ਤਿਆਰੀ ਕਰ ਰਹੇ ਆ, ਫੁੱਲ ਬੂਟੇ ਕਹਿ ਰਹੇ ਬਣਾਓਗੇ ਇੱਥੇ ਸੜਕਾਂ ਤੇ, ਕੀ ਕਹਿਣਾ?
ਜੀ ਦੇਖੋ, ਸ਼ਰਧਾ ਤੇ ਹਰ ਕਿਸੇ ਦੀ ਹੁੰਦੀ ਆ।
ਜੀ ਬਿਲਕੁਲ।
ਪਰ ਇੱਥੇ ਤਾਂ ਅਸੀਂ ਆਪਣੀਆਂ ਅੱਖਾਂ ਦੇ ਨਾਲ ਕੌਤਕ ਹੁੰਦੇ ਦੇਖੇ ਆ, ਰੰਕਾਂ ਤੋਂ ਰਾਜੇ ਬਣਦੇ ਦੇਖੇ ਆ, ਉਸ ਕਰਕੇ ਹਰ ਕਿਸੇ ਦੀ ਸ਼ਰਧਾ ਆ।
ਕਿਸ ਤਰ੍ਹਾਂ ਦੇ ਕੌਤਕ, ਕੋਈ ਇੱਕ ਐਗਜ਼ਾਮਪਲ ਕੋਈ?
ਕੌਤਕ ਇਸ ਤਰ੍ਹਾਂ ਦੇ ਵੀ ਹੁੰਦੇ ਦੇਖੇ ਆ ਕਿ ਜਿਵੇਂ ਕੁਛ ਹੀ ਦਿਨਾਂ ਦੀ ਗੱਲ ਹੈ ਕਿ ਇੱਕ ਡਰਾਈਵਰ ਆਇਆ ਜੋ ਕਿ ਕਹਿੰਦਾ ਆ ਜਿਹਦੀ ਫੋਟੋ ਆ ਮੈਂ ਉਸ ਨੂੰ ਮਿਲਣਾ।
ਜੀ।
ਤੇ ਸੰਗਤ ਨੇ ਉੱਥੇ ਦੱਸਿਆ ਕਿ ਇਹ ਬਾਬਾ ਫੂਲਨਾਥ ਜੀ ਬਹੁਤ ਸਮਾਂ ਪਹਿਲਾਂ ਸੰਸਾਰਕ ਜੀਵਨ ਪੂਰਾ ਕਰ ਗਏ ਆ ਤੇ ਬ੍ਰਹਮਲੀਨ ਹੋ ਚੁੱਕੇ ਆ। ਕਹਿੰਦੇ ਨਹੀਂ, ਮੈਂ ਬੇਈ ਦੇ ਨੇੜੇ ਉਹਨਾਂ ਨੂੰ ਆਪਣੇ ਟਰੱਕ 'ਤੇ ਬਿਠਾ ਕੇ ਲੈ ਕੇ ਆਇਆ ਕੁਝ ਦਿਨ ਪਹਿਲਾਂ।
ਜੀ।
ਅਜੇ ਵੀ ਉਹ ਅੱਜ ਦਰਸ਼ਨ ਦਿੰਦੇ ਆ, ਲੇਕਿਨ ਜੇ ਤੁਹਾਡਾ ਤਨ ਮਨ ਸੱਚਾ ਹੋਵੇ ਤਾਂ।
ਇਹ ਤੁਸੀਂ ਕੀ ਕਰ ਰਹੇ ਆ?
ਇਹ ਸਰ ਰੰਗ ਲੈ ਕੇ ਜਾ ਰਹੇ ਹੈਗੇ ਆ, ਰੋਡ ਦੇ ਦੋਨੇ ਸਾਈਡ ਦੇ ਉੱਤੇ ਆਪਾਂ ਪਾਣਾ ਹੈਗਾ।
ਜੀ।
ਤੇ ਅੱਜ ਜਿੱਦਾਂ 11 ਵਜੇ ਸੰਤ ਨਿਰੰਜਨ ਦਾਸ ਜੀ ਪੂਜਨਯੋਗ ਬੱਲਾਂ ਡੇਰਾ ਤੋਂ ਉਹ ਵੀ ਆ ਰਹੇ ਹੈਗੇ, ਉਹਨਾਂ ਦੇ welcome ਲਈ ਆਪਾਂ ਕੁਝ ਰੰਗੋਲੀਆਂ ਬਣਾਵਾਂਗੇ ਸੰਗਤ ਦੇ ਨਾਲ ਨਾਲ।
ਸਰ, ਕਾਫੀ ਸ਼ਰਧਾ, ਅਥਾਹ ਸ਼ਰਧਾ ਲੱਗ ਰਹੀ ਹੈ। ਤੁਸੀਂ ਇਸ ਡੇਰੇ ਨਾਲ ਕਿੰਨੇ ਚਿਰ ਤੋਂ ਜੁੜੇ ਹੋਏ ਹੋ? ਕੋਈ ਖਾਸ ਤੌਰ ਵਿਸ਼ੇਸ਼ਤਾ ਇਹ ਰਹਿ ਗਈ ਹੈ ਕਿ ਇਹ ਡੇਰਾ ਜਿਹੜਾ ਪਾਵਨ ਪਵਿੱਤਰ ਡੇਰਾ ਹੈਗਾ, ਇਸ ਪਿੰਡ ਦੀ ਜਿਹੜੀ ਧਰਤੀ ਤੇ ਹੈਗਾ ਵਾ।
ਸਰ, ਇਹ ਪਿੰਡ ਨਾਨਕ ਨਗਰੀ ਜੀਟੀ ਰੋਡ ਚਹੇੜੂ ਦੀ ਧਰਤੀ ਦੇ ਉੱਤੇ ਬਣਿਆ ਹੋਇਆ ਹੈ ਔਰ ਬਹੁਤ ਹੀ ਤਪੱਸਿਆ ਕੀਤੀ ਹੈ ਬਾਬਾ ਫੂਲਨਾਥ ਜੀ ਨੇ ਔਰ ਉਹਨਾਂ ਤੋਂ ਬਾਅਦ ਬਾਬਾ ਬ੍ਰਹਮਨਾਥ ਜੀ ਨੇ। ਤੇ ਇਸ ਵੇਲੇ ਜੋ ਗੱਦੀ ਨਸ਼ੀਨ ਸੰਤ ਕਿਸ਼ਨ ਨਾਥ ਜੀ ਹੈ, ਜਿਨ੍ਹਾਂ ਨੂੰ ਆਵਾਜ਼ੇ ਕੌਮ ਦੇ ਨਾਲ, ਨਾਮ ਦੇ ਨਾਲ ਵੀ ਨਿਵਾਜਿਆ ਜਾਂਦਾ ਹੈ। ਤੇ ਅਗਰ ਇੱਥੇ ਕੁਝ ਹੈ ਤਾਂ ਲੋਕਾਂ ਦੀ ਸ਼ਰਧਾ ਹੈ। ਦੇਸ਼ ਵਿਦੇਸ਼ ਤੋਂ ਸੰਗਤਾਂ ਜੁੜਦੀਆਂ ਹਨ। ਹਰ ਸੰਗਰਾਂਦ ਦੇ ਦਿਹਾੜੇ ਤੇ ਇੱਥੇ ਬਹੁਤ ਵਧੀਆ ਦੀਵਾਨ ਸਜਾਏ ਜਾਂਦੇ ਹਨ, ਲੰਗਰ ਲਗਾਏ ਜਾਂਦੇ ਹਨ। ਤੇ ਜਿੱਦਾਂ ਹਰਦਾਸਪੁਰ ਪਿੰਡ, ਮਹੇੜੂ, ਮਾਧੋਪੁਰ, ਚਹੇੜੂ, ਅਲੱਗ-ਅਲੱਗ ਪਿੰਡਾਂ ਦੀ ਸੰਗਤ ਆ ਕੇ ਆਪਣੀ ਆਪਣੀ ਜਗ੍ਹਾ ਤੇ ਜਿਵੇਂ ਕਿ ਛਬੀਲ, ਲੰਗਰ, ਮਠਿਆਈਆਂ ਦੀਆਂ ਸੇਵਾ ਇਤਆਦਿ ਕਾਫੀ ਕੁਝ ਉਹ ਕਰਦੇ ਹੈਗੇ ਆ। ਕਿਉਂ ਕਰਦੇ ਆ? ਉਹਨਾਂ ਦੀ ਸ਼ਰਧਾ ਹੈ, ਉਹਨਾਂ ਨੂੰ ਕੁਝ ਮਿਲਦਾ ਹੈ ਤਾਂ ਸ਼ਰਧਾ ਬਣਦੀ।
ਸੋ ਅਸੀਂ ਹਰ ਸਾਲ ਦੇਖਦੇ ਕਿ ਇਸ ਦਿਨ ਨੂੰ ਲੈ ਕੇ ਕਾਫੀ ਛਬੀਲਾਂ, ਜਗ੍ਹਾ ਜਗ੍ਹਾ ਲੰਗਰ ਲਗਾਏ ਜਾਂਦੇ ਆ ਪਿੱਛੇ, ਵਿਸ਼ੇਸ਼ ਤੌਰ 'ਤੇ ਛਬੀਲਾਂ ਲਗਾਈਆਂ ਜਾਂਦੀਆਂ ਕਿਉਂਕਿ ਗਰਮੀ ਦਾ ਕਾਫੀ ਪ੍ਰਕੋਪ ਹੁੰਦਾ ਹੈਗਾ ਵਾ।
ਜੀ ਜੀ।
ਔਰ ਜਿੱਥੇ ਸ਼੍ਰੀ ਰਵਿਦਾਸ ਮਿਸ਼ਨ ਪ੍ਰੇਮੀ ਇਸ ਡੇਰੇ ਨਾਲ ਜੁੜੇ ਹੋਏ ਹੈਗੇ ਆ, ਉੱਥੇ ਹਰ ਵਰਗ ਦੇ ਲੋਕ, ਹਰ ਸਮਾਜ ਦੇ ਲੋਕ ਵੀ ਇੱਥੇ ਨਤਮਸਤਕ ਹੁੰਦੇ ਆ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹ ਡੇਰਾ ਹਮੇਸ਼ਾ ਹਰ ਇੱਕ ਜਾਤ, ਹਰ ਇੱਕ ਧਰਮ ਲਈ ਖੁੱਲ੍ਹਾ ਰਿਹਾ ਆ ਔਰ ਹਰ ਤਰ੍ਹਾਂ ਦੀ ਮਦਦ ਵੀ ਡੇਰੇ ਵੱਲੋਂ ਮਿਲਦੀ ਹੈ, ਜਿੱਦਾਂ ਗਰੀਬ ਬੱਚਿਆਂ ਨੂੰ। ਹੁਣ ਸੰਤ ਕਿਸ਼ਨ ਨਾਥ ਜੀ ਮਹਾਰਾਜ ਜੀ ਨੇ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਹੈਗਾ ਆ। ਮੈਂ ਬਾਈ ਸਾਵਿਤਰੀ ਬਾਈ ਫੂਲੇ ਜੀ ਦੇ ਨਾਮ ਦੇ ਉੱਤੇ ਇੱਕ ਟਿਊਸ਼ਨ ਸੈਂਟਰ, ਕੰਪਿਊਟਰ ਸੈਂਟਰ ਔਰ ਬੱਚਿਆਂ ਨੂੰ ਕੀਰਤਨ ਵਗੈਰਾ ਸਿਖਾਇਆ ਜਾਂਦਾ। ਇਹ ਬਹੁਤ ਵੱਡੀਆਂ ਵੱਡੀਆਂ ਇੱਦਾਂ ਦੀਆਂ ਮਤਲਬ ਚੀਜ਼ਾਂ ਹੈਗੀਆਂ ਜਿਹੜੀਆਂ ਡੇਰੇ ਵੱਲੋਂ ਕੀਤੀਆਂ ਜਾਂਦੀਆਂ ਹਨ। ਇਸੇ ਕਰਕੇ ਇੱਥੇ ਹਰ ਇੱਕ ਧਰਮ, ਹਰ ਇੱਕ ਜਾਤ ਦਾ ਬੰਦਾ।
ਸਰ, ਚੈਨਲ ਵਿੱਚ ਸਵਾਗਤ ਹੈ। ਡੇਰਾ ਚਹੇੜੂ ਵਿਖੇ ਜਿਹੜਾ ਅੱਜ ਮੇਲੇ ਦਾ ਆਰੰਭ ਹੋ ਚੁੱਕਾ ਹੈਗਾ, 9 ਜੂਨ ਨੂੰ ਮਹਾਨ ਵੱਡਾ ਮੇਲਾ ਮਨਾਇਆ ਜਾਂਦਾ ਹੈਗਾ ਵਾ। ਔਰ ਦੇਖਿਆ ਸੀ ਕਿ ਪਿੰਡ ਮਹੇੜੂ ਦੀ ਸੰਗਤ ਵੀ ਕਾਫੀ ਜੁੜੀ ਹੋਈ ਹੈਗੀ ਹੈ, ਤੁਹਾਡਾ ਪਿੰਡ ਵੀ ਮਹੇੜੂ ਹੈਗਾ ਵਾ ਔਰ ਛਬੀਲਾਂ ਵੀ ਲਗਾਈਆਂ ਜਾਂਦੀਆਂ ਹੈਗੀਆਂ ਇੱਥੇ, ਕੀ ਕਹਿਣਾ?
ਪਹਿਲਾਂ ਧੰਨਵਾਦ ਜੀ ਤੁਹਾਡੇ ਚੈਨਲ ਦਾ।
ਜੀ ਬਿਲਕੁਲ।
ਤੇ ਇਹ ਡੇਰਾ ਚਹੇੜੂ ਬਹੁਤ ਵਧੀਆ ਕੰਮ ਕਰ ਰਿਹਾ ਜੀ।
ਜੀ।
ਤੇ ਬਹੁਤ ਯੋਗਦਾਨ ਹੈ ਇਹਨਾਂ ਦਾ ਜੀ, ਠੀਕ ਹੈ ਨਾ?
ਜੀ।
ਤੇ ਛਬੀਲਾਂ ਵੀ ਬਾਕੀ ਵਧੀਆ ਜੀ, ਸਾਡੇ ਪਿੰਡ ਵਾਲੇ ਵੀ ਇੱਥੇ ਛੰਭ ਵਾਲੇ ਲਾਉਂਦੇ ਬਹੁਤ ਵਧੀਆ, ਤੇ ਹੋਰ ਵੀ ਸੰਗਤ ਦਾ ਜੋ ਵੀ ਆ ਮਹੇੜੂ ਦਾ ਸਹਿਯੋਗ।
ਜਿਹੜੀ ਮਹਾਰਾਜ ਜੀ ਹੈਗੇ, ਸੰਤ ਕ੍ਰਿਸ਼ਨ ਜੀ ਸਤਿਕਾਰਯੋਗ ਮਹਾਰਾਜ ਜੀ ਹੈਗੇ ਆ।
ਹਾਂਜੀ।
ਉਹ ਸ਼੍ਰੀ ਰਵਿਦਾਸ ਮਿਸ਼ਨ ਲਈ ਵਿਦੇਸ਼ ਦੀ ਧਰਤੀ ਤੇ ਜਾ ਕੇ ਪ੍ਰਚਾਰ ਤੇ ਪ੍ਰਸਾਰ ਕਰਦੇ ਆ।
ਹਾਂਜੀ, ਹਾਂਜੀ।
ਤੇ ਕੀ ਲੱਗਦਾ ਕਿ ਸਾਨੂੰ ਕਿਸ ਤਰ੍ਹਾਂ ਉਹਨਾਂ ਦੀਆਂ ਜਿਹੜੀ ਸੇਵਾਵਾਂ ਬਹੁਤ ਵਡਮੁੱਲੀਆਂ ਹੈਗੀਆਂ ਮਿਸ਼ਨ ਵਿੱਚ।
ਹਾਂਜੀ, ਹਾਂਜੀ।
ਸਾਨੂੰ ਕੀ ਲੱਗਦਾ ਕਿ ਮਹਾਰਾਜ ਜੀ ਦੀ ਕਿਸ ਤਰ੍ਹਾਂ ਜਿਹੜੀ ਆ ਸਾਨੂੰ ਵੀ ਉਹਨਾਂ ਦੇ ਜਿਹੜੇ ਦੱਸੇ ਉਦੇਸ਼ ਤੇ ਚੱਲਣ ਦੀ ਲੋੜ ਹੈਗੀ?
ਹਾਂਜੀ, ਹਾਂਜੀ ਜੀ, ਇਹ ਬਹੁਤ ਵਧੀਆ ਕਾਰਜ ਕਰ ਰਹੇ ਗੁਰੂ ਰਵਿਦਾਸ ਮਿਸ਼ਨ ਉਹਨਾਂ ਦੇ ਬਾਰੇ, ਤੇ ਉਹਨਾਂ ਦੇ ਦੱਸੇ ਮਾਰਗ ਤੇ ਸਾਨੂੰ ਚੱਲਣ ਦੀ ਲੋੜ ਆ। ਬਹੁਤ ਵਧੀਆ, ਵੈਸੇ ਵੀ ਕਾਰਜ ਬਹੁਤ ਵਧੀਆ ਕਰਦੇ ਉਹ ਆਮ।
ਤੁਸੀਂ ਵੀ ਸਰ ਡੇਰੇ ਜਾ ਕੇ ਨਤਮਸਤਕ ਹੁੰਦੇ ਹੋ ਕਦੀ?
ਹਾਂਜੀ, ਹਾਂਜੀ, ਜਾਈਦਾ ਜੀ, ਅਸੀਂ ਉੱਦਾਂ ਵੀ ਜਾਈਦਾ, ਮੇਲੇ ਤੇ ਵੀ ਜਾਈਦਾ ਜੀ, ਬਹੁਤ ਵਧੀਆ। ਹਾਂਜੀ।
ਅੱਛਾ ਜੀ।
ਸੰਗਤ ਇੱਥੇ ਹੋਰ ਕਿੱਥੋਂ ਕਿੱਥੋਂ ਜਿਹੜੀ?
ਹੋਰ ਮੇੜੂ ਤੋਂ ਪਿੰਡ ਤੋਂ ਤਕਰੀਬਨ ਬਹੁਤ ਜ਼ਿਆਦਾ ਸੰਗਤ, ਹੋਰ ਆਲੇ ਦੁਆਲੇ ਦੇ ਪਿੰਡੋਂ, ਬਹੁਤ ਦੂਰੋਂ ਦੂਰੋਂ ਤੋਂ, ਨਕੋਦਰ ਤੋਂ ਵੀ ਸੰਗਤ ਆਉਂਦੀ ਸਾਡੇ ਰਿਸ਼ਤੇਦਾਰ ਉੱਥੇ ਵੀ ਆਉਂਦੇ।
ਜੀ। ਸੋ ਜਿਵੇਂ ਤੁਸੀਂ ਦੱਸਿਆ ਹੋਣਾ ਕਿ ਛੰਭ ਵਾਲੇ ਆਪਣੇ ਮੇੜੂ ਦੇ ਛਬੀਲ ਲਗਾਉਂਦੇ ਹੈਗੇ ਆ।
ਹਾਂਜੀ, ਹਾਂਜੀ।
ਕਿ ਗਰਮੀ ਦਾ ਪ੍ਰਕੋਪ ਬਹੁਤ ਹੁੰਦਾ ਤੇ ਕੀ ਲੱਗਦਾ ਹੈ ਕਿ ਹੋਰ ਵੀ ਇੱਦਾਂ ਜਗ੍ਹਾ ਜਗ੍ਹਾ ਕਿਸ ਤਰ੍ਹਾਂ ਛਬੀਲਾਂ ਲਗਾਈਆਂ ਜਾ ਸਕਣ ਤਾਂ ਜੋ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ?
ਹਾਂਜੀ, ਹਾਂਜੀ, ਛਬੀਲਾਂ ਵੀ ਜਾਂ ਹੋਰ ਵੀ ਗਰਮੀ ਤੋਂ ਜਿਹੜੀ ਚੀਜ਼ ਨਾਲ ਰਾਹਤ ਮਿਲੇ ਤਾਂ ਚਾਹੀਦਾ, ਜੋ ਵੀ ਕਿਸੇ ਦਾ ਬਣਦਾ ਯੋਗਦਾਨ ਹੈ ਉਹਦੇ ਵਿੱਚ ਯੋਗ ਦੇਣਾ ਚਾਹੀਦਾ।
ਜੀ। ਸੋ ਕੀ ਲੱਗਦਾ ਕਿ ਸਾਨੂੰ ਜਿਹੜੇ ਅਜਿਹੇ ਸਮਾਗਮ ਆ ਕਿਸ ਤਰ੍ਹਾਂ ਮਨਾਉਣੇ ਚਾਹੀਦੇ? ਕਈ ਜਿਹੜੇ ਖਾਸ ਕਰ ਨੌਜਵਾਨ ਹੋਏ ਨਸ਼ਾ ਵਗੈਰਾ ਕਰਕੇ ਵੀ ਹੁੱਲੜਬਾਜ਼ੀ ਕਰਦੇ ਆ ਜਾਂ ਸੰਗਤ ਨੂੰ ਪਰੇਸ਼ਾਨ ਕਰਦੇ ਆ, ਤੇ ਕੀ ਲੱਗਦਾ ਕਿ ਇਸ ਤਰ੍ਹਾਂ ਸ਼ਾਂਤਮਈ ਤਰੀਕੇ ਨਾਲ ਇਹੋ ਜਿਹੇ ਸਮਾਗਮ ਸਾਨੂੰ ਜਾਣਾ ਚਾਹੀਦਾ?
ਹਾਂਜੀ, ਇਹ ਸਮਾਗਮ ਜੋ ਸਾਨੂੰ ਸ਼ਾਂਤਮਈ ਮਨਾਉਣਾ ਚਾਹੀਦਾ, ਕੋਈ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ, ਨਸ਼ਾ ਨਹੀਂ ਕਰਨਾ ਚਾਹੀਦਾ, ਠੀਕ ਹੈ ਨਾ? ਉਹਨਾਂ ਦੇ ਸਾਨੂੰ ਸਾਡੇ ਗੁਰੂਆਂ ਦੇ ਦੱਸੇ ਮਾਰਗ 'ਤੇ ਚੱਲਣਾ ਚਾਹੀਦਾ।
ਜੀ, ਜੀ। ਸੋ ਜੇਕਰ ਮਹਾਰਾਜ ਦੀ ਗੱਲ ਕਰੀਏ ਤਾਂ ਆਖਰੀ ਸਵਾਲ ਹੈ ਕਿ ਪਿੱਛੇ ਜੋ ਧਰਨਾ ਪ੍ਰਦਰਸ਼ਨ ਹੁੰਦੇ ਸੀ ਕਾਫੀ ਆਪੋ ਆਪਣੀ ਮੰਗਾਂ ਨੂੰ ਲੈ ਕੇ, ਤਾਂ ਟ੍ਰੇਨਾਂ 'ਚ ਲੋਕ ਕਾਫੀ ਪਰੇਸ਼ਾਨ ਸੀ, ਉਹ ਵੀ ਗਰਮੀਆਂ ਦੇ ਦਿਨ ਹੀ ਸੀਗੇ।
ਹਾਂਜੀ।
ਇੱਕ ਬੰਦੇ ਭਾਰਤ ਟ੍ਰੇਨ ਵੀ ਸੀ ਜੀ, ਇੱਕ ਬਹੁਤ ਵੱਡੀ ਟ੍ਰੇਨ ਮੰਨੀ ਜਾਂਦੀ ਹੈ।
ਹਾਂਜੀ, ਹਾਂਜੀ।
ਉਹ 'ਚ ਲੋਕੀ ਵਿਲਕਦੇ ਸੀ ਜਾਂ ਬੱਸਾਂ, ਹੋਰ ਲੋਕੀ ਆਉਣ ਜਾਣ ਵਾਲੇ ਤਾਂ ਧਰਨੇ ਕਰਕੇ ਪਰੇਸ਼ਾਨ ਹੋ ਰਹੇ ਸੀ ਤੇ ਮਹਾਰਾਜ ਨੇ ਲੰਗਰਾਂ ਦੇ ਪ੍ਰਬੰਧ ਕੀਤੇ ਸੀਗੇ।
ਹਾਂਜੀ।
ਹੋਰ ਅਜਿਹੇ ਬਹੁਤ ਸਾਰੇ ਕਾਰਜ ਹੈਗੇ ਜਿਹੜੇ ਕਿ ਜ਼ਿਕਰਯੋਗ ਹੈਗੇ ਆ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਨਹੀਂ, ਬਹੁਤ ਵਧੀਆ ਇਹਨਾਂ ਦੇ ਯੋਗਦਾਨ ਹੈ। ਜਦੋਂ ਟ੍ਰੇਨਾਂ ਰੁਕੀਆਂ ਸੀ ਬਹੁਤ, ਕਿਉਂਕਿ ਜਨਤਾ ਬਹੁਤ ਪਰੇਸ਼ਾਨ ਸੀ, ਬਾਹਰੋਂ ਜਿਹੜਾ ਬੰਦੇ ਆਉਂਦੇ ਆ ਉਹਨਾਂ ਨੂੰ ਮੁਸ਼ਕਲ ਹੁੰਦਾ ਬਾਹਰ ਜਾਣਾ ਜਾਂ ਕਿੱਦਾਂ। ਵੈਸੇ ਵੀ ਆਮ ਕੋਈ ਪ੍ਰੋਬਲਮ ਆਉਂਦੀ ਜਦੋਂ ਕਿਤੇ ਵੀ ਇੱਥੇ ਲਵਲੀ ਯੂਨੀਵਰਸਿਟੀ ਕੋਈ, ਠੀਕ ਹੈ ਨਾ, ਬਹੁਤ ਵੱਡਾ ਯੋਗਦਾਨ, ਇਹਨਾਂ ਨੂੰ ਕੋਈ ਫਰਕ ਨਹੀਂ ਹੈਗਾ ਜੀ, welcome ਹੈ ਕੋਈ ਵੀ ਆਵੇ। ਹਾਂਜੀ।
ਜਦੋਂ ਪੇਪਰ ਵਗੈਰਾ ਹੁੰਦੇ, ਸੰਗਤ ਬਹੁਤ ਆਉਂਦੀ ਹੈਗੀ ਤੇ ਬਹੁਤ ਲੰਗਰ ਉਦੋਂ ਵੀ ਲਗਾਏ ਜਾਂਦੇ ਮਹਾਰਾਜ।
ਹਾਂਜੀ, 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 ਬਹੁਤ ਵਧੀਆ ਯੋਗਦਾਨ।
ਗੱਲਬਾਤ ਕਰਨ ਲਈ ਧੰਨਵਾਦ।